ਤੇ ਅੱਜ ਜਿਹੜਾ ਮੁੱਖ ਮਹਿਮਾਨ ਦੇ ਤੌਰ ਤੇ ਸ਼ਮੂਲੀਅਤ ਕੀਤੀ ਹੈ।
ਅੱਜ ਦੇ ਇਸ ਮਹਿਲ ਕਲਾਂ ਸਬ ਡਿਵੀਜ਼ਨ ਦੇ ਅ, ਆਜ਼ਾਦੀ ਦਿਵਸ ਦੇ ਮੁਕਾ- ਮੌਕੇ ਤੇ ਮੈਂ ਸਾਰੇ ਆਪਣੇ ਮਹਿਲ ਕਲਾਂ ਨਿਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਫਿਰ ਤੋਂ ਬਹੁਤ ਬਹੁਤ ਮੁਬਾਰਕਬਾਦ ਦੇਵਾਂਗਾ ਅਤੇ ਨਾਲ ਹੀ ਇਹ ਵੀ ਆਪਾਂ ਆਸ ਰੱਖਦੇ ਹਾਂ ਕਿ ਇਸ ਆਜ਼ਾਦੀ ਦਾ ਆਪਾਂ ਆਨੰਦ ਮਾਣੀਏ ਅਤੇ ਇਸ ਆਜ਼ਾਦੀ ਦੇ ਜੋ ਆਪਾਂ ਨੂੰ ਇਹ ਦਾਤ ਬਖਸ਼ੀ ਗਈ ਹੈ, ਇੰਨੇ ਸਾਲ ਪਹਿਲਾਂ ਬੜੀ ਜੰਗਾਂ ਲੜ ਕੇ ਮਿਲੀ ਹੈ, ਇਸ ਦੀ ਆਪਾਂ ਕਦਰ ਪਾਈਏ ਤੇ ਆਪਾਂ ਸੁਚੱਜੇ ਢੰਗ ਨਾਲ ਸ- ਅ, ਸਾਫ਼ ਵਾਤਾਵਰਨ ਵਿੱਚ ਆਪਣੇ ਸਬ ਡਿਵੀਜ਼ਨ ਦਾ ਨਾਮ ਹਰ ਇੱਕ ਬੰਦੇ ਦਾ ਉੱਚਾ ਕਰਨ ਦੀ ਕੋਸ਼ਿਸ਼ ਕਰੇ ਅਤੇ ਯਤਨ ਕਰਾਂਗੇ। ਸਾਰੇ ਸੰਦੇਸ਼ ਦੇਸ਼ ਵਾਸੀਆਂ ਨੂੰ ਆਪਾਂ ਇਹੀ ਸੰਦੇਸ਼ ਦੇਣਾ ਚਾਹਾਂਗੇ ਕਿ ਆਪਾਂ ਆਪਣੀ ਇਸ ਅ, ਆਜ਼ਾਦੀ ਦਿਵਸ ਨੂੰ ਅ, ਬਿਲਕੁਲ ਭਰਪੂਰ ਪ੍ਰਸੰਨਤਾ ਨਾਲ ਮਨਾਈਏ ਅਤੇ ਉਹਨਾਂ ਜਿਹੜੇ ਯੋਧਿਆਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਉਹਨਾਂ ਦੀ ਆਪਾਂ ਯਾਦ ਨਾ ਭੁਲਾਈਏ, ਉਹਨਾਂ ਨੂੰ ਯਾਦ ਰੱਖੀਏ। ਆਪਣੇ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਵੀ ਆਪਾਂ ਇਸ ਚੀਜ਼ ਨੂੰ ਭੁੱਲੀਏ ਨਾ ਕਿ ਇਹ ਆਜ਼ਾਦੀ ਬੜੇ ਸੰਘਰਸ਼ ਤੋਂ ਬਾਅਦ ਮਿਲੀ ਹੈ ਤੇ ਇਹਦੀ ਪੂਰੀ ਕੀਮਤ ਜਿਹੜੀ ਹੈ ਕਿਸੇ ਸੰਘਰਸ਼ੀਆਂ ਨੂੰ ਜੁ- ਚੁਕਾਉਣੀ ਪਈ ਹੈ। ਉਸ ਦਾ ਆਪਾਂ ਇਹ ਸੰਦੇਸ਼ ਜਿਹੜਾ ਹੈ ਸਾਰੇ ਆਪਣੇ ਸਮੂਹ ਦੇਸ਼ ਵਾਸੀਆਂ ਤੱਕ ਪਹੁੰਚਾਇਆ।
ਸੁਤੰਤਰਤਾ ਦਿਵਸ ਤੇ ਸੁਤੰਤਰਤਾ ਦਿਵਸ ਤੇ ਕਰਨਾ ਬਣਦਾ ਹੁੰਦਾ ਹਰ ਜਗ੍ਹਾ ਇੱਥੇ, ਪਰ ਇੱਥੇ ਨਹੀਂ ਕੀਤਾ ਜਾਂਦਾ, ਕੀ ਕਾਰਨ ਹੈ?
ਲਗਾਤਾਰ ਤਿੰਨ ਵਾਰੀ ਹੋ ਚੁੱਕਿਆ ਸਰ ਇਹ।
ਲਗਾਤਾਰ ਪ੍ਰੋਟੋ ਪਰੇਡ ਕਮਾਂਡਰ ਦਾ ਸਨਮਾਨ ਕਿਉਂ ਨਹੀਂ ਕੀਤਾ ਜਾਂਦਾ?
ਉਹ ਆਪਾਂ ਇੱਕ ਵਾਰੀ ਦੇਖ ਲੈਂਦੇ ਹਾਂ ਜੀ ਕਿ ਕੀ ਗੱਲ ਹੈਗੀ ਆ ਉਹ।
ਇਹਦੇ ਇਹ ਇਹਦੇ ਬਿਨਾਂ ਸਬ ਡਿਵੀਜ਼ਨ ਦੇ ਵਿੱਚ ਸੁਤੰਤਰਤਾ ਸੈਨਾਨੀਆਂ ਦੀ ਸੂਚੀ ਬਹੁਤ ਲੰਮੀ ਆ, ਉਹਨਾਂ ਨੂੰ ਸੁਨੇਹੇ ਨਹੀਂ ਲੱਗਦੇ ਜਾਂ ਬੱਚੇ ਇੱਥੇ ਆਏ ਨੇ ਜਿਨ੍ਹਾਂ ਨੇ ਸਟੇਟ ਲੈਵਲ ਤੇ ਪ੍ਰਾਪਤੀਆਂ ਕੀਤੀਆਂ ਨੇ।
ਹਾਂਜੀ, ਨਹੀਂ ਨਹੀਂ, ਇਹਦੇ 'ਚ ਅ, ਜਿਹੜੇ ਸੁਨੇਹੇ ਲੱਗੇ ਹੋਏ ਨੇ ਉਹ 'ਚ।
ਮਾਫ ਕਰਨਾ, ਮੇਰਾ ਸਵਾਲ ਵਿੱਚ ਹੈ, ਸਟੇਟ ਲੈਵਲ ਤੇ ਐਜੂਕੇਸ਼ਨ ਤੇ ਸਪੋਰਟਸ ਖੇਤਰ ਦੇ ਵਿੱਚ ਇੱਥੋਂ ਦੇ ਬੱਚਿਆਂ ਨੇ ਪ੍ਰਾਪਤੀਆਂ ਕੀਤੀਆਂ, ਨੈਸ਼ਨਲ ਲੈਵਲ ਤੇ ਵੀ ਪ੍ਰਾਪਤੀਆਂ ਕੀਤੀਆਂ, ਉਹਨਾਂ ਦਾ ਵੀ ਸਨਮਾਨ ਕਰਨਾ ਬਣਦਾ। ਕਿੱਥੇ ਕੁਤਾਹੀ ਕਿੱਥੇ ਹੁੰਦੀ ਹੈ? ਹਰ ਵਾਰੀ ਇਹ ਚਰਚਾ ਹੁੰਦੀ ਆ ਬਾਅਦ ਚ ਪ੍ਰੋਗਰਾਮ।
ਕੋਈ ਗੱਲ ਨਹੀਂ ਜੀ, ਜੇ ਕੋਈ ਇਹੋ ਜਿਹਾ ਕੋਈ ਆਪ ਰਹਿ ਗਿਆ ਤਾਂ ਆਪਾਂ ਇਹਨੂੰ ਦੇਖ ਕੇ ਅਗਲੀ ਵਾਰ ਤੋਂ ਇਸ ਦਾ ਖਿਆਲ ਰੱਖਿਆ ਜਾਵੇ।
ਸਰ, ਜ਼ਿਆਦਾਤਰ ਨਾ ਉਹ ਹਰ ਵਾਰੀ ਕੀ ਹੁੰਦਾ ਕਿ ਤਹਿਸੀਲਦਾਰ ਦੇ ਦਫ਼ਤਰ ਦੇ ਇਰਦ ਗਿਰਦ ਹੀ ਜਿਹੜੀਆਂ ਅਹ, ਸਨਮਾਨਿਤ ਕੀਤੇ ਜਾਂਦੇ ਆ। ਕੋਈ ਸਮਾਜ ਸੇਵੀ ਕਲੱਬ ਜਾਂ ਕੋਈ ਹੋਰ ਵੀ ਕਿਸੇ ਨਾਲ ਕੋਈ ਵੀ ਮਹਿਲ ਕਲਾਂ ਦੇ ਵਿੱਚੋਂ ਕੋਈ ਹਰ ਵਾਰੀ ਕਿਸੇ ਦੀ ਕੋਈ ਚੋਣ ਨਹੀਂ ਹੋ ਰਹੀ,
ਉਹਨਾਂ ਦੀ ਚੋਣ ਨਹੀਂ ਹੋ ਰਹੀ ਜੀ।
ਕੋਈ ਕੋਈ
ਕਾਰਨ ਕੀ ਹੈ?
ਮਤਲਬ ਤਰੀਕਾ ਸਮਾਜ ਪ੍ਰਸ਼ਾਸਨ ਦਾ ਸਾਡਾ ਸਵਾਲ ਇਹ ਹੈ ਵੀ ਪ੍ਰਸ਼ਾਸਨ ਦਾ, ਤਹਿਸੀਲਦਾਰ ਸਾਹਿਬ ਦਾ ਤਰੀਕਾ ਕੀ ਆ ਚੋਣ ਕਰਨ ਦਾ?
ਗੱਲ ਨਹੀਂ ਜੀ, ਉਹ ਅਗਲੀ ਵਾਰ ਤੋਂ ਆਪਾਂ ਧਿਆਨ ਰੱਖਿਆ ਜਾਵੇ। ਕੋਈ ਗੱਲ ਨਹੀਂ ਜੀ, ਇਹ ਜੇ ਕੋਈ ਇਹੋ ਜਿਹੀ ਕੋਈ ਗੱਲ ਰਹਿ ਗਈ, ਕਿਸੇ ਦਾ ਰਿਪਰੈਜ਼ੈਂਟੇਸ਼ਨ ਰਹਿ ਗਈ ਹੈ, ਅਗਲੀ ਵਾਰ ਤੋਂ ਵਿਚਾਰ ਲਈ ਜਾਵੇ।
ਠੀਕ
ਠੀਕ।
ਸਾਹਿਬ ਕਣੀ ਹੋਊਗਾ, ਤੁਸੀਂ ਕੁਝ ਕਹਿਣਾ ਚਾਹੋਗੇ ਇਸ ਮਾਮਲੇ 'ਚ, ਕਿਉਂਕਿ ਸਵਾਲ ਤੁਹਾਡੇ ਤੇ, ਤੁਸੀਂ ਇਸ
ਠੀਕ ਹੈ।
ਸਮਾਜ ਸੇਵੀ ਕਲੱਬ ਜਾਂ ਕੋਈ ਹੋਰ ਏਰੀਆ ਦੇ ਵਿੱਚ ਕੁਝ ਨਹੀਂ ਇਸ ਤਰ੍ਹਾਂ ਦਾ ਮਹਿਲ ਕਲਾਂ ਦਾ ਵਿੱਚ ਕਿਉਂ ਹਰ ਵਾਰੀ ਇਸ ਨੂੰ ਚੀਜ਼ ਨੂੰ ਮਜ਼ਾਕ ਦਾ ਪਾਤਰ ਬਣਾਇਆ?
ਉਹਨਾਂ ਦੀ ਚੋਣ ਨਹੀਂ ਹੋਈ।
ਕੋਈ ਮਹਿਲ ਕਲਾਂ ਵਿੱਚ ਕੋਈ ਸਮਾਜ ਸੇਵੀ ਜਾਂ ਕੋਈ ਹੋਰ ਬੱਚੇ ਆ ਜਿਹੜੇ, ਉਹਨਾਂ ਨੂੰ ਕਿਉਂ ਨਹੀਂ ਅੱਗੇ ਲਿਆਂਦਾ ਜਾਂਦਾ?
ਨਹੀਂ, ਬੱਚਿਆਂ ਨੂੰ ਤਾਂ ਲਿਆਂਦਾ, ਜਿਹੜੇ ਖੇਡਾਂ ਚ ਆਏ ਨੇ, ਜਿਹੜੇ ਅਸੀਂ ਸਨਮਾਨਿਤ ਬੱਚਿਆਂ ਤੋਂ ਆਏ ਸੀਗੇ, ਉਹਨਾਂ ਨੂੰ ਕਰਿਆ ਗਿਆ।
ਕਿਉਂਕਿ ਮਹਿਕਮੇ ਤੇ ਖਾਨਾ ਪੂਰਤੀ ਹੋ ਜਾਂਦੀ। ਤੁਹਾਡੇ ਆਪਣੇ ਤਹਿਸੀਲ ਦੇ ਅੱਜ ਕਿੰਨੇ ਮੁਲਾਜ਼ਮ ਆ ਜਿਹੜੇ ਸਨਮਾਨਿਤ ਹੋਏ ਆ?
ਸਾਡੇ ਤਿੰਨ ਨੇ।
ਬਾਕੀ ਹੋਰ?
ਬਾਕੀ ਹੋਰ ਗਤੀਵਿਧੀਆਂ ਨੇ ਜੀ, ਔਰ ਬਾਕੀ ਹੋਰ ਡਿਪਾਰਟਮੈਂਟਸ ਦੇ ਨੇ।
ਸਰ
ਸਰ, ਕਿਤੇ ਨਾ ਕਿਤੇ ਇੰਜ ਲੱਗਦਾ ਜਿਵੇਂ ਕੋਈ ਨਾ ਕੋਈ ਪਾਰਸ਼ੈਲਿਟੀ ਕੀਤੀ ਜਾਂਦੀ ਹੈ ਸਨਮਾਨ ਦੇਣ ਦੇ ਲਈ
ਨਹੀਂ ਨਹੀਂ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ।
ਸਰ, ਪਬਲਿਕਲੀ ਕਿਵੇਂ, ਪਬਲਿਕ ਨੂੰ ਕਿਵੇਂ ਜਾਗਰੂਕ ਕੀਤਾ ਜਾਂਦਾ ਕਿ ਸਨਮਾਨਿਤ ਕੀਤੇ ਜਾਣਗੇ, ਉਹਨਾਂ ਲਈ ਕੀ ਬੁਨਿਆਦੀ ਜਾਂ ਕੀ ਤੁਸੀਂ ਕੀ ਸਾਧਨ ਅਪਣਾਉਂਦੇ?
ਆਜ਼ਾਦੀ ਸਮਾਗਮਾਂ।
ਨਹੀਂ, ਉਹਦੇ ਲਈ ਤਾਂ ਕੋਈ ਮਾਪਦੰਡ ਨਹੀਂ ਹੈ ਜੀ। ਕੋਈ ਵੀ ਅੱਛੀਆਂ ਸੇਵਾਵਾਂ ਕਰਨਗੇ, ਉਹਨਾਂ ਨੂੰ ਅਸੀਂ ਸਨਮਾਨਿਤ ਕੀਤਾ ਜਾਊਗਾ।
ਸਰ, ਅੱਛੇ ਸੇਵਾਵਾਂ ਤਾਂ ਕੋਈ ਆਇਆ ਹੀ ਨਹੀਂ ਅੱਜ ਅੱਜ ਤੱਕ ਇੱਥੇ, ਸਿਰਫ ਇੱਕ ਸਰਕਾਰੀ ਡਿਪਾਰਟਮੈਂਟ ਦੇ ਆਪਣੇ ਅਧਿਕਾਰੀ ਆ ਜਾਂਦੇ ਆ ਤਹਿਸੀਲ ਦੇ।
ਚਲੋ, ਅੱਗੇ ਨੂੰ ਅਸੀਂ ਆਹ ਕਮੇਟੀ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤੇ ਅੱਗੇ ਨੂੰ ਆਹ ਕਰਨ ਦੀ ਪਾਰਸ਼ੈਲਿਟੀ ਨਾਲ ਕੋਈ ਨਾ ਹੋਵੇ ਕੰਮ। ਠੀਕ ਹੈ।